ਤੇ ਇੱਥੇ ਕਿਹਾ ਕਹੁ ਮਾਨੁਖ ਤੇ ਕਿਆ ਹੋਇ ਆਵੈ, ਉਹਦੀ ਕਿਰਪਾ ਤੋਂ ਬਿਨਾਂ ਪ੍ਰਾਣੀ ਕੀ ਕਰ ਸਕਦਾ? ਕੁਝ ਵੀ ਨਹੀਂ ਕਰ ਸਕਦਾ ਜੀ। ਕਿਉਂਕਿ ਜੋ ਤਿਸ ਭਾਵੈ ਸੋਈ ਕਰਾਵੈ, ਜੋ ਪ੍ਰਭੂ ਨੂੰ ਚੰਗਾ ਲੱਗੇ ਉਹੀ ਕਰਵਾਉਂਦਾ ਹੈ। ਹੁਣ ਸਾਡੇ ਵਰਗੇ ਸਾਰੀ ਰਾਤ ਕੁਝ ਹੋਰ ਸੋਚੀ ਜਾਂਦੇ ਨੇ, ਮੈਂ ਆਹ ਕਰਾਂਗਾ ਸਵੇਰੇ, ਆਹ ਕਰਾਂਗਾ ਸਵੇਰੇ, ਵਾਪਰ ਕੁਝ ਹੋਰ ਹੀ ਜਾਂਦਾ। ਬੰਦਾ ਤੇ ਬੰਦਾ, ਚੀਜ਼ਾਂ ਨੇ ਸੁਭਾਅ ਚੇਂਜ ਕਰ ਦਿੱਤਾ ਬੰਦੇ ਦਾ। ਇਸ ਕੈ ਹਾਥ ਹੋਏ ਤਾਂ ਸਭ ਕਿਛ ਲੇ। ਹੁਣ ਦੇਖੋ ਜੀ, ਜਿੱਥੇ ਹਾਥ ਲਿਖਿਆ ਨਾ, ਹਾਥ ਦੇ ਥੱਥੇ ਨੂੰ ਸਿਹਾਰੀ ਲੱਗੀ ਹੋਈ ਹੈ। ਜੇ ਵਿਅਕਤੀ ਦੇ ਪ੍ਰਾਣੀ ਦੇ ਹੱਥ ਵਿੱਚ ਪਾਵਰ ਹੋਵੇ ਨਾ, ਸਭ ਕੁਝ ਆਪਣੇ ਵੱਸ ਵਿੱਚ ਕਰ ਲੇ ਔਰ ਕਿਸੇ ਨੂੰ ਕੁਝ ਨਾ ਦੇਵੇ। ਜਿਵੇਂ ਪਰਮਾਤਮਾ ਵੇਖੋ ਨਿਰਵੈਰ, ਸਭ ਆਪਾਂ ਉਹਦੇ ਬੱਚੇ ਆ। ਸਾਰੀ ਦੁਨੀਆ ਗਲਤੀਆਂ ਵੀ ਕਰਦੀ ਹੈ, ਕਿੰਨਾ ਕੁਝ ਕਰਦੀ ਹੈ, ਪਰ ਔਗਣ ਨਹੀਂ ਚਿਤਾਰਦਾ, ਸਭ ਨੂੰ ਫੇਰ ਵੀ ਦਿੰਦਾ ਹੈ। ਔਰ ਉਹਦੇ ਖਜ਼ਾਨਿਆਂ ਵਿੱਚ ਕਦੇ ਕਮੀ ਵੀ ਨਹੀਂ ਆਉਂਦੀ, ਉਹਨੇ ਦੇਈ ਜਾਣਾ, ਦੇਈ ਜਾਣਾ, ਉਹਨੇ ਕਦੇ ਨਾ ਨਹੀਂ ਕਰਨੀ। ਫੜ ਪੁੱਤਰਾ, ਫੜ ਮੇਰੀਏ ਧੀਏ, ਜਿਸ ਚੀਜ਼ ਦੀ ਵੀ ਲੋੜ ਹੈ, ਜਿਹਾ ਭਾਉ ਤੇਹਾ ਫਲ, ਉਹ ਉਹਨੇ ਦੇ ਹੀ ਦੇਣਾ। ਪਰ ਮਾਲਕ ਵਿਅਕਤੀ ਆਪ ਬਣ ਜਾਂਦਾ ਹੈ, ਇਹ ਨਹੀਂ ਸਮਝਦਾ ਜੋ ਤਿਸ ਭਾਵੈ ਸੋਈ ਕਰੇ। ਅਣਜਾਣ ਪੁਣੇ ਚ ਹੀ ਜ਼ਹਿਰ ਚ ਲੱਗਾ ਹੋਇਆ ਹੈ ਵਿਅਕਤੀ। ਹਰ ਇੱਕ ਪ੍ਰਾਣੀ ਗਲਤੀ ਕਰਦਾ ਹੈ ਜੀ। ਜੇ ਮਨੁੱਖ ਇੰਨਾ ਸਿਆਣਾ ਹੋਵੇ, ਗਲਤੀ ਕਿਉਂ ਕਰੇ? ਅਣਜਾਣਤ ਵਿਖਿਆ ਮੈਂ ਰਚੈ, ਜੇ ਜਾਣਤ ਆਪ ਨ ਆਪ ਬਚੈ। ਪਰ ਬੰਦਾ ਫੇਰ ਵੀ ਸਿਆਣਾ ਬਣਦਾ, ਜੇ ਸਿਆਣਾ ਹੋਵੇ ਗਲਤੀਆਂ ਕਿਉਂ ਕਰੇ? ਅੱਗੇ ਦਰਸ਼ਨ ਕਰੋ ਜੀ, ਭਰਮ ਮੈਂ ਭੂਲਾ ਤਾਂ ਦਿਸ਼ ਧਾਵੈ। ਇਹ ਭਰਮ ਚ ਭੂਲਾ ਨਾ ਦਸੇ ਦਿਸ਼ਾ ਵਿੱਚ ਭਟਕਦਾ ਜੀ। ਕਹਿੰਦੇ ਚਾਰ ਵਿਸ਼ਾ ਇਸ਼ਾਣੂ ਨੇ, ਜਿਵੇਂ ਖੁੰਝੇ ਕਹਿ ਲੋ, ਕੋਨੇ ਕਹਿ ਲੋ, ਚਾਰ ਇਹ ਹੋ ਗਏ ਤੇ ਚਾਰ ਉੱਤਰ ਪੂਰਬ ਦੱਖਣ ਪੱਛਮ, ਇਹ ਦਿਸ਼ਾਵਾਂ ਹੋ ਗਈਆਂ। ਤੇ ਪਲੱਸ ਕਿੰਨੇ ਹੋ ਗਏ? ਅੱਠ, ਤੇ ਇੱਕ ਧਰਤੀ ਇੱਕ ਆਕਾਸ਼, ਪਲੱਸ ਕਿੰਨੇ ਹੋ ਗਏ? ਦਸ। ਭਰਮੇ ਭੂਲਾ ਤਾਂ ਦਿਸ਼ ਧਾਵੈ, ਭਾਵ ਟਿਕਾ ਨਹੀਂ ਹੈ ਜੀ, ਕਿਸੇ ਤਰ੍ਹਾਂ ਦਾ ਟਿਕਾ ਨਹੀਂ। ਨਿਮਖ ਮਾਹੇ ਚਾਰ ਕੁੰਟ ਫਿਰ ਆਵੈ। ਇਹ ਨਿਮਖ ਅੱਖ ਦਾ ਝਮੱਕਾ ਨਾ, ਆਈ ਬਲਿੰਕ ਕਰਦੀ ਹੈ ਨਾ ਜਦੋਂ, ਪਤਾ ਨਹੀਂ ਕਿੱਥੇ ਕਿੱਥੇ ਘੁੰਮ ਕੇ ਆ ਜਾਂਦਾ ਹੈ। ਹੁਣ ਆਪਾਂ ਇੱਥੇ ਬੈਠੇ ਆ ਨਾ, ਇਧਰੋਂ ਟੁੱਟਿਆ ਉੱਧਰ ਚੱਲ ਗਿਆ ਇਹ, ਉਧਰੋਂ ਟੁੱਟਿਆ ਇੱਧਰ ਆ ਗਿਆ। ਭਰਮਾਂ ਵਿੱਚ ਪੈ ਕੇ ਭਟਕਣਾ ਦੇ ਅਧੀਨ ਭਾਈ ਚਾਰੇ ਪਾਸੇ ਦਾ ਰਾਉਂਡ ਲਾ ਦਿੰਦਾ ਹੈ। ਹੁਣ ਸਰੀਰ ਤੇ ਜਾਂਦਾ ਹੈ, ਹੁਣ ਆਪਾਂ ਪਾਰਕ 'ਚ ਜਾਣਾ ਹੈ, ਬੈਕ ਸਾਈਡ ਪਾਰਕ ਹੈ, ਕਿੰਨਾ ਦੂਰ ਹੈ, ਇੱਕ ਕਿਲੋਮੀਟਰ ਹੀ ਪੈ ਜਾਂਦਾ ਪੂਰੀ ਪਾਰਕ ਦਾ ਰਾਉਂਡ ਕਿੰਨਾ ਹੈ। ਉੱਧਰ ਜਾਣਾ ਫੇਰ ਇੱਧਰ ਆਉਣਾ, ਡੇਢ ਕਿਲੋਮੀਟਰ ਮੇਰੇ ਹਿਸਾਬ ਨਾਲ। ਹੁਣ ਆਪਾਂ ਨੂੰ ਲੱਗਣਗੇ ਹੀ ਵੀਹ ਮਿੰਟ ਪੰਦਰਾਂ ਮਿੰਟ, ਆਪਾਂ ਜਾ ਕੇ ਆਵਾਂਗੇ, ਫਿਰ ਕਿੰਨਾ ਟਾਈਮ ਲੱਗਦਾ। ਪਰ ਭਾਈ ਮਨ ਵੇਖੋ ਹਵਾ ਤੋਂ ਵੀ ਤੇਜ਼ ਹੈ।
ਜੇ ਕੁਝ ਚਲਾ ਜਾਏ ਨਾ, ਫਰਸਟ੍ਰੇਸ਼ਨ ਆ ਗਈ। ਜੇ ਬਹੁਤੀਆਂ ਚੀਜ਼ਾਂ ਆ ਜਾਂਦੀਆਂ ਨੇ, ਫਿਰ ਕੀ ਹੁੰਦਾ? ਬੰਦਾ ਹੰਕਾਰੀ ਹੋ ਜਾਂਦਾ ਹੈ। ਭਰਮੇ ਭੂਲਾ ਤਾਂ ਦਿਸਦਾ ਵੈ, ਕਿਸੇ ਤਰ੍ਹਾਂ ਦਾ ਟਿਕਾ ਨਹੀਂ। ਨਿਮਖ ਮਾਹੇ ਚਾਰ ਕੁੰਟ ਫਿਰ ਆਵੈ। ਕਿਰਪਾ ਜਿਸ ਆਪਣੀ ਭਗਤ ਦੇ। ਹੁਣ ਤੁਸੀਂ ਸੁਣਿਆ ਭਗਤ, ਬੋਲਣ ਵਿੱਚ ਭਗਤ ਸੁਣਿਆ। ਜਿਸ ਆਪਣੀ ਭਗਤ ਦੇ, ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਵਿੱਚ ਜਿੱਥੇ ਵੀ ਭਗਤ ਦੇ ਤੱਤੇ ਨੂੰ ਸਿਹਾਰੀ ਲੱਗੀ ਹੋਏਗੀ ਜੀ, ਉਹਦਾ ਅਰਥ ਹੈ ਭਗਤੀ। ਹੁਣ ਬੋਲਿਆ ਭਗਤ ਜਾਣਾ ਵੇਖੋ, ਪਰ ਕਈ ਜਦ ਆਪਾਂ ਬੋਲਦੇ ਹਾਂ ਭਗਤ, ਇੱਥੇ ਉਹ ਹੋ ਜਾਂਦੇ ਨੇ ਵੀ ਭਗਤ ਕੀ ਮਤਲਬ ਹੈ। ਕਰ ਕਿਰਪਾ ਜਿਸ ਆਪਣੀ ਭਗਤ ਦੇ, ਭਗਤੀ। ਉਹ ਭਗਤੀ ਕਿਹੜੀ ਹੈ? ਜਪ ਬਾਣੀ ਵਿੱਚ ਆਪਾਂ ਪੜ੍ਹਦੇ ਹਾਂ, ਬਿਨ ਗੁਣ ਕੀਤੇ ਭਗਤ ਨਾ ਹੋਏ, ਬਿਨ ਗੁਣ ਕੀਤੇ ਭਗਤ ਨਾ ਹੋਏ। ਵੇਖੋ ਜੀ, ਇਹ ਗੁਣ ਕਿਤੇ ਬਾਹਰ ਨਹੀਂ। ਜਿਵੇਂ ਬਾਹਰੀ ਕਿਸੇ ਤਰ੍ਹਾਂ ਦੀ ਆਪਾਂ ਕੋਈ ਚੀਜ਼ ਸਿੱਖਦੇ ਹਾਂ, ਹੁਨਰ ਹੈ, ਉਹ ਗੁਣ ਸਿੱਖੀਦੇ ਨੇ, ਕਿਸੇ ਤਰ੍ਹਾਂ ਦਾ ਕੋਈ ਕੰਮ ਹੈ। ਪਰ ਜੋ ਹੁਣ ਗੁਣਾਂ ਦੀ ਗੱਲ ਚੱਲਦੀ ਹੈ ਨਾ, ਬਿਨ ਗੁਣ ਕੀਤੇ ਭਗਤ ਨਾ ਹੋਏ, ਇਹ ਗੁਣ ਆਲਰੇਡੀ ਸਾਡੇ ਅੰਦਰ ਪਏ ਹੋਏ ਨੇ ਔਰ ਇਹਨਾਂ ਗੁਣਾਂ ਤੋਂ ਬਿਨਾਂ ਭਗਤੀ ਨਹੀਂ ਜੀ ਹੋ ਸਕਦੀ। ਮੁਬਾਰਕ ਹੈ ਜਿਹੜੇ ਭਗਤੀ ਕਰਦੇ ਨੇ, ਨੇਤਰ ਬੰਦ ਕਰਕੇ ਬਾਰਾਂ ਬਾਰਾਂ ਘੰਟੇ ਬਹਿੰਦੇ ਨੇ, ਚਾਰ ਘੰਟੇ ਬਹਿੰਦੇ ਨੇ, ਦਸ ਘੰਟੇ ਬਹਿੰਦੇ ਨੇ, ਠੀਕ ਹੈ। ਪਰ ਇਹ ਭਗਤੀ ਐਸੀ ਹੈ ਭਾਈ, ਇਹ ਚੱਲਦੇ ਫਿਰਦੇ ਭਗਤੀ ਹੋ ਸਕਦੀ ਹੈ। ਤੁਸੀਂ ਆਫਿਸ ਵਿੱਚ ਬੈਠੇ ਹੋ, ਉੱਥੇ ਵੀ ਹੋ ਸਕਦੀ। ਇਹ ਗੁਣਾਂ ਨੂੰ ਉਹ ਜੀਵਨ ਵਿੱਚੋਂ ਪ੍ਰਗਟ ਕਰ ਦਿੰਦਾ ਮਾਲਕ। ਉਹਦੇ ਜੀਵਨ ਵਿੱਚ ਸੱਤ ਦਿਸਦਾ, ਉਹਦੇ ਜੀਵਨ ਵਿੱਚ ਸੰਤੋਖ ਦਿਸਦਾ, ਉਹਦੇ ਜੀਵਨ ਵਿੱਚ ਦਇਆ ਦਿਸਦੀ ਹੈ, ਉਹਦੇ ਜੀਵਨ ਵਿੱਚ ਇਮਾਨਦਾਰੀ ਦਿਸਦੀ ਹੈ, ਧੀਰਜ ਮਨ ਦਾ ਟਿਕਾ ਦਿਸਦਾ ਹੈ। ਕਿਰਪਾ ਕਰਕੇ ਮਾਲਕ ਭਾਈ ਜਿਸ ਨੂੰ ਗੁਣਾਂ ਵਾਲੀ ਭਗਤੀ ਬਖਸ਼ਿਸ਼ ਕਰਦਾ ਹੈ ਨਾ, ਨਾਨਕ ਤੇ ਜਨ ਨਾਮ ਮਿਲੇ। ਹੁਣ ਨਾਮ ਵੇਖੋ, ਨਾਮ ਦੇ ਮੰਮੇ ਨੂੰ ਸਿਹਾਰੀ ਲੱਗੀ ਹੈ ਜੀ। ਉਹ ਜਨ ਹੈ ਨਾ ਜਿਹੜਾ ਨਾਮ ਵਿੱਚ ਸਮਾ ਜਾਂਦੇ ਆ। ਜਿਵੇਂ ਬੂੰਦ ਵਿਛੜੀ ਹੋਈ ਹੈ ਸਮੁੰਦਰ ਤੋਂ, ਸਮੁੰਦਰ ਵਿੱਚ ਬੂੰਦ ਮਿਲ ਕੇ ਸਮੁੰਦਰ ਦਾ ਰੂਪ ਬਣ ਜਾਂਦੀ ਹੈ, ਤੇ ਮਾਲਕ ਉਹਨਾਂ ਤੇ ਕਿਰਪਾ ਕਰ ਦਿੰਦਾ। ਨਾਨਕ ਤੇ ਜਨ ਨਾਮ ਮਿਲੇ, ਉਹਨਾਂ ਨੂੰ ਆਪਣੇ ਸੱਚੇ ਨਾਮ ਵਿੱਚ ਜੋੜ ਲੈਂਦਾ, ਚਰਨਾਂ ਨਾਲ ਜੋੜ ਲੈਂਦਾ। ਹਿਰਦੈ ਚਰਨ ਸ਼ਬਦ ਸਤਿਗੁਰ ਕੋ, ਨਾਨਕ ਬਾਂਧਿਓ ਪਾਰ। ਕਰ ਕਿਰਪਾ ਜਿਸ ਆਪਣੀ ਭਗਤ ਦੇ, ਨਾਨਕ ਤੇ ਜਨ ਨਾਮ ਮਿਲੇ।